ਮਜੀਠੀਆ ਸਮਰਥਕਾਂ ਨੂੰ ਪੁਲਿਸ ਨੇ ਨਜ਼ਰਬੰਦ ਕੀਤਾ ਹੈ। ਤਾਂ ਵੱਖ-ਵੱਖ ਇਲਾਕਿਆਂ ਦੇ ਵਿੱਚ ਸਮਰਥਕਾਂ ਨੂੰ ਘਰਾਂ ਦੇ ਵਿੱਚ ਰੋਕਿਆ ਗਿਆ ਹੈ। ਅਕਾਲੀ ਦਲ ਦਾ ਪੁਲਿਸ ਤੇ ਇਲਜ਼ਾਮ ਹੈ, ਮਜੀਠੀਆ ਦੀ ਪੇਸ਼ੀ ਦੌਰਾਨ ਮੋਹਾਲੀ ਜਾਣ ਤੋਂ ਰੋਕਿਆ ਗਿਆ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ। ਕਈ ਸਮਰਥਕਾਂ ਨੂੰ ਰਸਤੇ ਦੇ ਵਿੱਚ ਰੋਕਿਆ ਗਿਆ ਹੈ, ਘਰਾਂ ਤੋਂ ਰੋਕਿਆ ਗਿਆ ਹੈ। ਤਾਂ ਮਜੀਠੀਆ ਸਮਰਥਕਾਂ ਨੂੰ ਪੁਲਿਸ ਦੇ ਵੱਲੋਂ ਨਜ਼ਰਬੰਦ ਕੀਤਾ ਗਿਆ ਹੈ। ਵੱਡੀ ਖਬਰ, ਕਿਉਂਕਿ ਵੱਖ-ਵੱਖ ਇਲਾਕਿਆਂ ਦੇ ਵਿੱਚ ਜੋ ਸਮਰਥਕ ਨੇ ਉਹਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਹੈ, ਘਰਾਂ ਦੇ ਅੰਦਰ ਰੋਕਿਆ ਜਾ ਰਿਹਾ ਹੈ। ਤਾਂ ਅਕਾਲੀ ਦਲ ਦਾ ਇਹ ਪੁਲਿਸ ਦੇ ਉੱਤੇ ਇਲਜ਼ਾਮ ਸਾਫ਼ ਸ਼ਬਦਾਂ ਦੇ ਵਿੱਚ ਆਉਂਦਾ ਹੈ ਕਿ ਮਜੀਠੀਆ ਦੀ ਅੱਜ ਪੇਸ਼ੀ ਦੇ ਦੌਰਾਨ ਮੋਹਾਲੀ ਜਾਣ ਤੋਂ ਰੋਕਿਆ ਜਾ ਰਿਹਾ ਹੈ ਤੇ ਕਈ ਸਮਰਥਕਾਂ ਨੂੰ ਰਸਤੇ ਦੇ ਵਿੱਚ ਰੋਕਿਆ ਜਾ ਰਿਹਾ ਹੈ ਤੇ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਜਾ ਰਿਹਾ ਹੈ। ਤਾਂ ਸਰਕਾਰ ਦੇ ਉੱਤੇ ਇਲਜ਼ਾਮ ਲਗਾਉਂਦੇ ਹੋਏ, ਪੁਲਿਸ ਦੇ ਉੱਤੇ ਇਲਜ਼ਾਮ ਲਗਾਉਂਦੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਿਹਾ ਗਿਆ ਹੈ ਕਿ ਮਜੀਠੀਆ ਦੀ ਪੇਸ਼ੀ ਦੇ ਦੌਰਾਨ ਮੋਹਾਲੀ ਜ਼ੋਨ ਤੋਂ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਮਜੀਠੀਆ ਸਮਰਥਕਾਂ ਨੂੰ ਪੁਲਿਸ ਦੇ ਵੱਲੋਂ ਨਜ਼ਰਬੰਦ ਕੀਤਾ ਜਾ ਰਿਹਾ ਹੈ। ਵੱਖ-ਵੱਖ ਇਲਾਕੇ ਦੇ ਵਿੱਚ ਜੋ ਵੀ ਸਮਰਥਕ ਮੌਜੂਦ ਨੇ ਉਹਨਾਂ ਨੂੰ ਨਜ਼ਰਬੰਦ ਕੀਤਾ ਜਾ ਰਿਹਾ ਹੈ, ਉਹਨਾਂ ਨੂੰ ਘਰਾਂ ਦੇ ਵਿੱਚ ਹੀ ਰੋਕਿਆ ਜਾ ਰਿਹਾ ਹੈ। ਤਾਂ ਤੜਕੇ ਚਾਰ ਵਜੇ ਪੁਲਿਸ ਤੋਂ ਕਰੀਬ ਸਮਰਥਕਾਂ ਦੇ ਲਈ ਗਏ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਤੇ ਵਧੇਰੀ ਜਾਣਕਾਰੀ ਦੇ ਲਈ ਮੇਰੇ ਸਹਿਯੋਗੀ ਵਿਨੇਸ਼ ਫੋਨ ਲਾਈਨ ਤੋਂ ਜੁੜੇ ਹੋਏ ਨੇ। ਵਿਨੇਸ਼, ਕੀ ਕੁਝ ਅਪਡੇਟ ਹੈ, ਕਿਸ ਤਰੀਕੇ ਦੇ ਨਾਲ ਸਮਰਥਕਾਂ ਨੂੰ ਰੋਕਿਆ ਜਾ ਰਿਹਾ ਹੈ ਤੇ ਕੀ ਕੁਝ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ?
ਹਾਂ ਤਾਨੀਆ, ਅੱਜ ਆਪਾਂ ਜਾਣਦੇ ਹਾਂ ਕਿ ਬਿਕਰਮਜੀਤ ਸਿੰਘ ਮਜੀਠੀਆ ਦਾ ਜਿਹੜਾ ਵਿਜੀਲੈਂਸ ਰਿਮਾਂਡ ਓਵਰ ਹੋ ਰਿਹਾ ਤੇ ਅੱਜ ਉਹਨਾਂ ਦੀ ਮੁਹਾਲੀ ਕੋਰਟ ਦੇ ਵਿੱਚ ਪੇਸ਼ੀ ਹੈ। ਤੇ ਇਸ ਦੌਰਾਨ ਸਵੇਰੇ ਖਬਰਾਂ ਆਈਆਂ ਕਿ ਜਿਹੜੇ ਅਕਾਲੀ ਵਰਕਰ ਹੈ, ਕੁਝ ਜਿਹੜੇ ਬਿਕਰਮ ਮਜੀਠੀਆ ਦੇ ਕਰੀਬੀ ਹੈ, ਉਹ ਮੁਹਾਲੀ ਕੋਰਟ ਵਿੱਚ ਆਉਣਾ ਚਾਹੁੰਦੇ ਸੀ ਉਹਨਾਂ ਦੇ ਸਮਰਥਨ ਦੇ ਲਈ, ਤੇ ਰਾਹ ਵਿੱਚ ਉਹਨਾਂ ਨੂੰ ਰੋਕਿਆ ਜਾ ਰਿਹਾ ਜਾਂ ਘਰਾਂ ਵਿੱਚ ਹੀ ਹਾਊਸ ਅਰੈਸਟ ਕੀਤਾ ਜਾ ਰਿਹਾ ਹੈ। ਜਿਹੜੇ ਬਕਾਇਦਾ ਅਕਾਲੀ ਦਲ ਦੇ ਕੁਝ ਵਰਕਰ ਆ, ਉਹਨਾਂ ਵੱਲੋਂ ਵੀਡੀਓਜ਼ ਵੀ ਸ਼ੇਅਰ ਕੀਤੀਆਂ ਗਈਆਂ। ਤੇ ਅਕਾਲੀ ਦਲ ਜਿਹੜੀ ਬਿਕਰਮ ਮਜੀਠੀਆ ਦੀ ਟੀਮ ਹੈ ਜਾਂ ਜਿਹੜੇ ਅਕਾਲੀ ਦਲ ਦੇ ਕੁਝ ਵਰਕਰ ਆ, ਉਹਨਾਂ ਨੇ ਜਾਣਕਾਰੀ ਸ਼ੇਅਰ ਕੀਤੀ ਹੈ ਕਿ ਇਹ ਗੱਲ ਹੈ ਕਿ ਵਾਕਈ ਜਿਹੜੇ ਉਹਨਾਂ ਦੇ ਵਰਕਰਸ ਨੂੰ ਰੋਕਿਆ ਜਾ ਰਿਹਾ। ਉੱਧਰ ਭਾਵੇਂ ਜਿਹੜੇ ਮਾਝੇ ਵੱਲੋਂ ਆ ਰਹੇ ਸੀਗੇ, ਉੱਥੇ ਉਹਨਾਂ ਨੂੰ ਰਾਸਤੇ ਵਿੱਚ ਬਿਆਸ ਦਰਿਆ ਕੋਲੇ ਰੋਕਿਆ ਜਾ ਰਿਹਾ, ਜਾਂ ਇੱਧਰ ਜਿਹੜੇ ਕੁਝ ਮੁਹਾਲੀ ਜ਼ਿਲ੍ਹੇ ਦੇ ਐਡਜੋਇਨਿੰਗ ਸੀਗੇ ਆ ਰਹੇ, ਇੱਥੇ ਆਉਣਾ ਚਾਹੁੰਦੇ ਸੀਗੇ ਮੁਹਾਲੀ ਕੋਰਟ ਵਿੱਚ, ਉਹਨਾਂ ਨੂੰ ਜਿਹੜਾ ਹੈ ਘਰਾਂ ਵਿੱਚ ਹੀ ਰੋਕਿਆ ਜਾ ਰਿਹਾ ਜਾਂ ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਹਾਊਸ ਅਰੈਸਟ ਕੀਤਾ ਜਾ ਰਿਹਾ। ਇਸ ਨੂੰ ਲੈ ਕੇ ਜਿਹੜੇ ਅਕਾਲੀ ਦਲ ਦੇ ਵਰਕਰ ਹੈ, ਅਕਾਲੀ ਪਾਰਟੀ ਹੈ, ਉਹਨਾਂ ਵੱਲੋਂ ਭਾਰੀ ਇਸ ਤੇ ਰੋਸ ਰੋਸ ਜਤਾਇਆ ਜਾ ਰਿਹਾ। ਜੀ ਤਾਨਿਆ।
ਜੀ ਵਿਨੇਸ਼, ਤਾਂ ਖਬਰ ਬਿਲਕੁਲ ਤਾਜ਼ੀ ਕਹਿ ਸਕਦੇ ਆ ਕਿ ਕਿਤੇ ਨਾ ਕਿਤੇ ਸਮਰਥਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹਾਊਸ ਹਾਊਸ ਅਰੈਸਟ ਕੀਤਾ ਜਾ ਰਿਹਾ ਹੈ, ਪੇਸ਼ੀ ਹੋਣੀ ਹੈ, ਜਿਸ ਦੇ ਚਲਦੇ ਭਾਰੀ ਤਾਦਾਦ ਦੇ ਵਿੱਚ ਸਮਰਥਕਾਂ ਦੇ ਵੱਲੋਂ ਆਪਣਾ ਸਮਰਥਨ ਦਿਖਾਉਣ ਦੇ ਲਈ ਪਹੁੰਚਿਆ ਜਾਣਾ ਸੀ, ਪਰ ਹੁਣ ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਮੋਹਾਲੀ ਜਾਣ ਤੋਂ ਰੋਕਿਆ ਜਾ ਰਿਹਾ ਹੈ, ਸਮਰਥਕਾਂ ਨੂੰ ਘਰਾਂ ਦੇ ਵਿੱਚ ਹੀ ਹਾਊਸ ਅਰੈਸਟ ਕੀਤਾ ਜਾ ਰਿਹਾ ਹੈ। ਤਾਂ ਪੇਸ਼ੀ ਦੇ ਲਈ ਮੋਹਾਲੀ ਦਾ ਰੁਖ ਕਰਨਾ ਸੀ, ਸਮਰਥਕਾਂ ਦੇ ਵੱਲੋਂ ਪਹੁੰਚਿਆ ਜਾਣਾ ਸੀ, ਜਿਸ ਤੋਂ ਬਾਅਦ ਹੁਣ ਕਿਤੇ ਨਾ ਕਿਤੇ ਕਈ ਸਵਾਲ ਖੜੇ ਹੁੰਦੇ ਨੇ, ਕਿਉਂਕਿ ਪੇਸ਼ੀ ਤੋਂ ਪਹਿਲਾਂ ਨਜ਼ਰਬੰਦ ਕੀਤੇ ਜਾ ਰਹੇ ਨੇ ਮਜੀਠੀਆ ਸਮਰਥਕ, ਇਹ ਇਲਜ਼ਾਮ ਵੀ ਲਗਾਇਆ ਅਕਾਲੀ ਦਲ ਦੇ ਵੱਲੋਂ।